ਪਿਛਲੇ ਕੁਝ ਦਿਨਾਂ ਤੋਂ ਕਰੋਨਾ ਦੌਰਾਨ ਲੱਗੀ ਵੈਕਸੀਨ ਦਾ ਜਿਹੜਾ ਮੁੱਦਾ, ਉਹ ਕਾਫੀ ਜ਼ਿਆਦਾ ਭਖਿਆ ਹੋਇਆ ਹੈ। ਇਸ ਦੇ ਚਲਦਿਆਂ ਬਰਤਾਨੀਆ ਦੀ ਪ੍ਰਮੁੱਖ ਦਵਾਈ ਬਣਾਉਣ ਵਾਲੀ ਪ੍ਰਮੁੱਖ ਕੰਪਨੀ ਐਸਟਰਾਜ਼ੈਨਿਕਾ ਨੇ ਦੁਨੀਆ ਭਰ ਚੋਂ ਕੋਵਿਡ ਉੱਨੀ ਦੇ ਜਿਹੜੇ ਵੈਕਸੀਨ ਹੈ, ਉਹ ਵਾਪਸ ਮੰਗਵਾਉਣੀ ਸ਼ੁਰੂ ਕਰ ਦਿੱਤੀ ਆ। ਉਹਦਾ ਕਾਰਨ ਇਹ ਮੰਨਿਆ ਗਿਆ ਹੈ ਕਿ ਇਸ ਕੰਪਨੀ ਵੱਲੋਂ ਜਿਹੜਾ ਇਹ ਟੀਕਾ ਤਿਆਰ ਕੀਤਾ ਗਿਆ ਸੀ, ਇਸ ਦੇ ਕਾਫੀ ਜ਼ਿਆਦਾ ਹਾਨੀਕਾਰਕ ਜਿਹੜੇ ਨਤੀਜੇ ਉਹ ਸਾਹਮਣੇ ਨਿਕਲ ਕੇ ਆ ਰਹੇ ਨੇ। ਉਹ ਕਿਵੇਂ ਕਿ ਮਨੁੱਖੀ ਸਰੀਰ ਦੇ ਵਿੱਚ ਨਾੜਾਂ ਦੇ ਵਿੱਚ ਖੂਨ ਜੰਮਣਾ ਸ਼ੁਰੂ ਹੋ ਚੁੱਕਾ ਹੈ, ਦੂਜਾ ਜਿਹੜੇ ਪਲੇਟਲੈਟ ਨੇ ਉਹ ਘੱਟ ਹੋਣੇ ਸ਼ੁਰੂ ਹੋ ਗਏ ਨੇ ਤੇ ਹਾਰਟ ਅਟੈਕ ਦੀ ਜਿਹੜੀ ਸਮੱਸਿਆ ਉਹ ਬਹੁਤ ਹੀ ਜ਼ਿਆਦਾ ਵੱਧ ਚੁੱਕੀ ਆ, ਕਿ ਜਿਸ ਕਾਰਨ ਲੋਕਾਂ ਦੇ ਵਿੱਚ ਸਟੰਟ ਪੈਣ ਦੀ ਜਿਹੜੀ ਗਿਣਤੀ ਆ ਉਹ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਇਹ ਸਾਰਾ ਕੁਝ ਉਸ ਸਮੇਂ ਹੋਇਆ ਜਦੋਂ ਬਰਤਾਨੀਆ ਦੀ ਸਰਕਾਰ, ਬਰਤਾਨੀਆ ਦੀ ਕੋਰਟ ਦੇ ਵਿੱਚ ਕੇਸ ਲੱਗਾ ਅਤੇ ਉੱਥੇ ਇਸ ਕੰਪਨੀ ਨੇ ਮੰਨਿਆ ਕਿ ਹਾਂ, ਵਾਕਿਆ ਹੀ ਇਸ ਇੰਜੈਕਸ਼ਨ ਦੇ ਕਾਫੀ ਜ਼ਿਆਦਾ ਭੈੜੇ ਨਤੀਜੇ ਹੈਗੇ ਨੇ, ਵਾਕਿਆ ਹੀ ਮਨੁੱਖੀ ਮਨੁੱਖਾਂ ਦੇ ਲਈ ਕਾਫੀ ਜ਼ਿਆਦਾ ਖਤਰਨਾਕ ਹੈ। ਤੇ ਇਹ ਜਿਹੜੀ ਕੰਪਨੀ ਹੈ ਐਸਟਰਾਜ਼ੈਨਿਕਾ, ਇਹ ਇਸ ਕੰਪਨੀ ਦਾ ਫਾਰਮੂਲਾ ਸੀ ਔਰ ਭਾਰਤ ਦੀ ਜਿਹੜੀ ਇੱਕ ਕੰਪਨੀ ਆ ਸੀਰਮ ਇੰਸਟੀਚਿਊਟ ਆਫ ਇੰਡੀਆ ਵੱਲੋਂ ਇਹ ਵੈਕਸੀਨ ਰਲ ਕੇ ਤਿਆਰ ਕੀਤੀ ਗਈ ਸੀ, ਜਿਸ ਦਾ ਨਾਂ ਕਿ ਇਹਨਾਂ ਨੇ ਕੋਵਿਡਸ਼ੀਲਡ ਰੱਖਿਆ ਗਿਆ ਸੀ। ਫਾਰਮੂਲਾ ਇੰਗਲੈਂਡ ਦੀ ਕੰਪਨੀ ਦਾ ਸੀ ਤੇ ਪਰ ਜਿਹੜੀ ਤਿਆਰ ਹੈ ਉਹ ਜਿਹੜਾ ਸੀਰਮ ਇੰਸਟੀਚਿਊਟ ਆ ਉੱਥੇ ਤਿਆਰ ਕੀਤੀ ਗਈ ਸੀ। ਇਹ ਕੇਸ ਜਦੋਂ ਇੰਗਲੈਂਡ ਦੀ ਕੋਰਟ ਵਿੱਚ ਗਿਆ ਤੇ ਉਹਨਾਂ ਨੇ ਇਹਦੇ ਪਰਿਣਾਮ ਦੇਖੇ ਤੇ ਤੁਰੰਤ ਉਹਨਾਂ ਤੇ ਕਾਰਵਾਈ ਕਰ ਦਿੱਤੀ। ਹੁਣ ਬਾਕੀ ਦੀਆਂ ਵੀ ਜਿਹੜੀਆਂ ਸਰਕਾਰਾਂ ਨੇ, ਉਹਨਾਂ ਨੂੰ ਵੀ ਚਾਹੀਦਾ ਵਾ ਵੀ ਜਿਨ੍ਹਾਂ ਜਿਨ੍ਹਾਂ ਨੇ ਇਹ ਕੋਵਿਡਸ਼ੀਲਡ ਦੀ ਜਿਹੜੀ ਵੈਕਸੀਨ ਹੈ ਇਹ ਵਰਤੀ ਆ, ਇਹ ਦਵਾਈ ਵਰਤੀ ਆ, ਉਹਨਾਂ ਦੇ ਉੱਤੇ ਵੀ ਸਰਕਾਰਾਂ ਜਿਹੜੀਆਂ ਕਾਰਵਾਈ ਕਰਨ। ਹੁਣ ਦੇਖੋ, ਗੱਲ ਇੱਥੇ ਇਹ ਆ ਕਿ ਕੁਝ ਕੁ ਆਪਦੇ ਲਾਲਚ ਦੇ ਵਿੱਚ ਕੁਝ ਕੰਪਨੀਆਂ ਆਪਦੇ ਲਾਲਚ ਦੇ ਵਿੱਚ ਲੋਕਾਂ ਦੀ ਸਿਹਤ ਨਾਲ ਕਿੰਨਾ ਖਿਲਵਾੜ ਕਰ ਰਹੀਆਂ ਨੇ ਤੇ ਇਹ ਸਭ ਦਾ ਖਮਿਆਜਾ ਹੈ ਜਿਹੜਾ ਉਹ ਕੌਣ ਭਰੇਗਾ, ਇਸ ਸਭ ਦੀ ਜ਼ਿੰਮੇਵਾਰੀ ਕੌਣ ਲਵੇਗਾ? ਹੁਣ ਸਰਕਾਰਾਂ ਨੂੰ ਚਾਹੀਦਾ ਹੈ ਕਿ ਜਿਹੜੀਆਂ ਕੰਪਨੀਆਂ ਨੇ ਇਹ ਦਵਾਈ ਤਿਆਰ ਕੀਤੀ ਆ ਔਰ ਜਿਨ੍ਹਾਂ ਲੋਕਾਂ ਦੇ ਇਹ ਵੈਕਸੀਨ ਲੱਗੀ ਆ, ਉਹਨਾਂ ਲੋਕਾਂ ਨੂੰ ਰਾਹਤ ਦਿਵਾਉਣ ਦੇ ਲਈ, ਤਾਂ ਜੋ ਉਹਨਾਂ ਦੇ ਜਿਹੜੇ ਇਹਦੇ ਨੁਕਸਾਨ ਨੇ ਉਹਨਾਂ ਨੂੰ ਘੱਟ ਕੀਤਾ ਜਾਵੇ, ਇੱਕ ਦਵਾਈ ਤਿਆਰ ਕਰਨੀ ਚਾਹੀਦੀ ਹੈ ਔਰ ਬਿਲਕੁਲ ਫ੍ਰੀ ਲੋਕਾਂ ਨੂੰ ਇਹ ਦਵਾਈ ਹੈ ਜਿਹੜੀ ਉਹ ਮੁਹੱਈਆ ਕਰਵਾਉਣੀ ਚਾਹੀਦੀ ਆ। ਬਾਕੀ ਇਹ ਸਾਰਾ ਕੁਝ ਹੁਣ ਸਰਕਾਰਾਂ ਦੇ ਸਿਰ ਤੇ ਡਿਪੈਂਡ ਕਰਦਾ ਕਿ ਕਦੋਂ ਇਹ ਕਾਰਵਾਈ ਕਰਨਗੀਆਂ ਔਰ ਜਿਹੜੀ ਲੋਕਾਂ ਦੀ ਸਿਹਤ ਹੈ ਉਸ ਨੂੰ ਖਰਾਬ ਹੋਣ ਤੋਂ ਕਿਵੇਂ ਬਚਾਉ।